ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਖਰੜ ਗੁਰਦੁਆਰਾ ਸਾਹਿਬ ਨੇ, ਤਕਰੀਬਨ ਵੀਹ ਦੇ ਕਰੀਬ ਗੁਰਦੁਆਰਾ ਸਾਹਿਬ ਨੇ, ਉਹਨਾਂ ਦੀ ਤਾਲਮੇਲ ਕਮੇਟੀ ਸਾਰੀ ਆਈ ਹੈ। ਉਹ ਤਾਲਮੇਲ ਕਮੇਟੀ ਦੇ ਵੀਰ ਜੀ ਮਾਸਟਰ ਦਵਿੰਦਰ ਸਿੰਘ ਜੀ ਹੋਣੀ ਨੇ, ਪ੍ਰਧਾਨ ਨੇ ਤਾਲਮੇਲ ਕਮੇਟੀ ਦੇ ਜਸਮੇਤ ਸਿੰਘ ਜੀ ਨੇ, ਇਹ ਸਾਰੇ ਆਏ ਨੇ। ਸੱਤ ਜਨਵਰੀ ਦਾ ਜਿਹੜਾ ਪ੍ਰੋਗਰਾਮ ਹੋ ਰਿਹਾ, ਜਿਹੜਾ ਸਾਲਾਨਾ ਸਮਾਗਮ ਹੋ ਰਿਹਾ, ਸਾਲਗਿਰਾ ਮਨਾਈ ਜਾ ਰਹੀ ਹੈ, ਕੌਮੀ ਇਨਸਾਫ਼ ਮੋਰਚਾ ਜਿਹੜਾ ਇੱਥੇ ਬਰੂਹਾਂ ਤੇ ਲੱਗਾ ਹੋਇਆ ਚੰਡੀਗੜ੍ਹ ਦੀਆਂ ਤੇ, ਉਹਦੇ ਵਿੱਚ ਇਕੱਤਰਤਾ ਦੀ ਵੱਧ ਤੋਂ ਵੱਧ ਵੱਡਾ ਇਕੱਠ ਕਰਕੇ ਉਸ ਦਿਨ ਐਤਵਾਰ ਨੂੰ ਗਿਆਰਾਂ ਵਜੇ ਵੱਧ ਤੋਂ ਜਿੰਨੀਆਂ ਵੀ ਸਾਡੀਆਂ ਹੁਣ ਤੱਕ ਦੀਆਂ ਉਪਲਬਧੀਆਂ ਹੋਈਆਂ ਨੇ ਉਹਨਾਂ ਬਾਰੇ ਦੱਸਿਆ ਜਾਵੇਗਾ। ਵੱਡੇ ਤਕੜੇ ਤਕੜੇ ਪ੍ਰਚਾਰਕ ਆ ਰਹੇ ਨੇ, ਵਿਸ਼ੇਸ਼ ਤੌਰ ਤੇ ਬੋਰਾ ਵਾਲੀਆਂ ਨੇ, ਉੱਧਰ ਦੱਸਿਆ ਜਾਵੇਗਾ ਕਿਹੜੀਆਂ ਸਾਡੀਆਂ ਉਪਲਬਧੀਆਂ ਨੇ ਤੇ ਕਿਹੜੇ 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 ਤਰੀਕੇ ਨੇ ਜਿਨ੍ਹਾਂ ਦੇ ਨਾਲ ਜਿਹੜੇ ਬੰਦੀ ਸਿੰਘ ਬਾਕੀ ਵੀ ਰਿਹਾ ਹੋ ਸਕਣ, ਇਹ ਉੱਧਰ ਨੂੰ ਦੱਸਿਆ ਜਾਵੇਗਾ। ਸਾਰੇ ਪੰਜਾਬ ਨੂੰ ਬੇਨਤੀ ਕੀਤੀ ਹੈ ਜਿੰਨੇ ਨਾਨਕ ਨਾਮ ਲੇਵਾ ਸਿੱਖ ਨੇ ਵੀ ਵੱਧ ਤੋਂ ਵੱਧ ਉਹ ਹੁੰਮ ਹੁਮਾ ਕੇ ਸੱਤ ਜਨਵਰੀ ਨੂੰ ਗਿਆਰਾਂ ਵਜੇ ਐਤਵਾਰ ਨੂੰ ਪਹੁੰਚੋ। ਹੁਣ ਵੀਰ ਦਵਿੰਦਰ ਸਿੰਘ ਉਹਨਾਂ ਨੂੰ ਬੇਨਤੀ ਕਰਾਂਗਾ, ਇਹ ਦੋ ਕੁ ਮਿੰਟ ਵਾਸਤੇ ਦੱਸਣਗੇ ਇਹ ਤਾਲਮੇਲ ਕਮੇਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਗੁਰਦੁਆਰਾ ਤਾਲਮੇਲ ਕਮੇਟੀ ਖਰੜ ਤੋਂ ਪ੍ਰਬੰਧਕ ਸਾਹਿਬਾਨ ਇੱਥੇ ਪਹੁੰਚੇ ਹੈਗੇ, ਕਿਉਂਕਿ ਇੱਕ ਸਾਲ ਹੋ ਗਿਆ ਮੋਰਚੇ ਨੂੰ ਲੱਗੇ ਨੂੰ ਅਤੇ ਬੜਾ ਦੁੱਖ ਦੀ ਗੱਲ ਹੈਗੀ ਕਿ ਸਰਕਾਰਾਂ ਅਜੇ ਤੱਕ ਇਸ ਪਾਸੇ ਧਿਆਨ ਨਹੀਂ ਦੇ ਰਹੀਆਂ, ਕਿਉਂਕਿ ਦੋ ਹਜ਼ਾਰ ਤੇਈ ਨੂੰ, ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਇਹ ਮੋਰਚਾ ਜਿਹੜਾ ਅੰਮ੍ਰਿਤ ਸਾਹਿਬ ਤੋਂ ਅਰਦਾਸ ਕਰਕੇ ਪੰਜ ਸਿੰਘਾਂ ਨੇ ਆਰੰਭ ਕੀਤਾ ਸੀ। ਜਦੋਂ ਇਹ ਸੰਗਤਾਂ ਇੱਥੇ ਨਾਮ ਜਪਦੀਆਂ ਇੱਥੇ ਪਹੁੰਚੀਆਂ ਤਾਂ ਦਿੱਲੀ ਪ੍ਰਸ਼ ਆਪਣੇ ਚੰਡੀਗੜ੍ਹ ਪ੍ਰਸ਼ਾਸਨ ਨੇ ਇਹ ਮੋਰਚਾ ਜਿਹੜਾ ਹੈ ਇੱਥੇ ਰੋਕ ਦਿੱਤਾ ਅਤੇ ਸੰਗਤਾਂ ਜਿਹੜੀਆਂ ਇੱਥੇ ਬੈਠ ਕੇ ਨਾਮ ਜਪ ਰਹੀਆਂ ਉਸ ਦਿਨ ਤੋਂ ਹੀ। ਪਰ ਅਜੇ ਤੱਕ ਸਿੱਖ ਕੌਮ ਦੇ ਨਾਲ ਇਹ ਧੱਕਾ ਕੀਤਾ ਜਾ ਰਿਹਾ ਹੈ ਕਿ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾ ਰਹੇ। ਜਿਹੜੀਆਂ ਸਰਕਾਰਾਂ ਕਹਿ ਰਹੀਆਂ ਸੀ ਕਿ ਅਸੀਂ ਚੌਵੀ ਘੰਟੇ ਦੇ ਵਿੱਚ ਤੁਹਾਨੂੰ ਇਨਸਾਫ ਦੇਵਾਂਗੇ, ਉਹ ਅਜੇ ਤੱਕ ਉਹਨਾਂ ਦੇ ਸਿਰ 'ਤੇ ਜਿਹੜੀ ਜੂੰ ਨਹੀਂ ਸਰਕੀ, ਕਿਉਂਕਿ ਅਜੇ ਤੱਕ ਬੰਦੀ ਸਿੰਘ ਜਿਹੜੇ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਹੈਗੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਅਤੇ ਜੋ ਬੇਅਦਬੀਆਂ ਹੋਈਆਂ ਸੀ ਉਹਨਾਂ ਦਾ ਇਨਸਾਫ ਅਜੇ ਤੱਕ ਸਿੱਖ ਕੌਮ ਨੂੰ ਨਹੀਂ ਮਿਲ ਰਿਹਾ। ਸੋ ਇਸ ਦੁੱਖ ਦੇ ਲੈ ਕੇ ਅੱਜ ਸਮੂਹ ਗੁਰਦੁਆਰਾ ਤਾਲਮੇਲ ਕਮੇਟੀ ਦੇ ਸਮੂਹ ਮੈਂਬਰ, ਪ੍ਰਬੰਧਕ ਸਾਹਿਬਾਨ ਅੱਜ ਮੋਰਚੇ 'ਤੇ ਪਹੁੰਚੇ ਹੈਗੇ ਅਤੇ ਸੱਤ ਤਰੀਕ ਦਾ ਜੋ ਇੱਥੇ ਬਹੁਤ ਵੱਡਾ ਇਕੱਠ ਰੱਖਿਆ ਜਾ ਰਿਹਾ ਹੈਗਾ, ਉਹਦੇ ਵਿੱਚ ਅਸੀਂ ਸਾਰੇ ਇਸ ਮੋਰਚੇ ਨਾਲ ਸਮਰਪਿਤ ਹੈਗੇ ਅਤੇ ਤਨ ਮਨ ਧਨ ਦੇ ਨਾਲ ਇਸ ਮੋਰਚੇ ਨਾਲ ਖੜ੍ਹੇ ਹਾਂ। ਅਤੇ ਜੋ ਗਿਆਰਾਂ ਤਰੀਕ ਨੂੰ ਫਤਿਹਗੜ੍ਹ ਸਾਹਿਬ ਤੋਂ ਇਹ ਮਾਰਚ ਚੱਲਣਾ ਹੈ, ਉਹਦੇ ਵਿੱਚ ਵੀ ਸਾਰੀਆਂ ਸੰਗਤਾਂ ਜਿਹੜੀਆਂ ਉਹ ਤਨ ਮਨ ਧਨ ਦੇ ਨਾਲ ਪੂਰੀਆਂ ਸੰਗਤਾਂ ਦੇ ਪੂਰੇ ਕਾਫਲੇ ਦੇ ਨਾਲ ਇੱਥੇ ਮੋਰਚੇ 'ਤੇ ਪਹੁੰਚਣਗੀਆਂ। ਸੋ ਅਸੀਂ ਇਹਨੂੰ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਕਿ ਅਸੀਂ ਹਰ ਸਮੇਂ ਇਹਨਾਂ ਦੇ ਨਾਲ ਹੈਗੇ, ਜੋ ਵੀ ਸਾਨੂੰ ਸੇਵਾ ਲਗਾਉਣਗੇ ਅਸੀਂ ਹਰ ਸਮੇਂ ਸੇਵਾ ਦੇ ਲਈ ਤਿਆਰ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਜਿਹੜਾ ਉਦਣ ਇਕੱਠ ਹੋਣਾ, ਤੁਸੀਂ ਇੱਥੋਂ ਕਿਤੇ ਜਾਣਾ ਵੀ ਆ, ਕੋਈ ਮੰਗ ਪੱਤਰ ਦੇਣਾ ਜਾਂ ਅਗਲਾ ਤੁਹਾਡਾ ਕਾਰਜਕ੍ਰਮ ਕੀ ਰਹਿਣ ਵਾਲਾ, ਜਾਂ ਸਿਰਫ ਇੱਥੇ ਹੀ ਕਾਨਫਰੰਸ ਹੋਣੀ, ਸਭਾ ਹੋਣੀ?
ਸੱਤ ਤਰੀਕ ਨੂੰ ਇਕੱਤਰਤਾ ਦੇ ਵਿੱਚ ਅਸੀਂ ਕੋਈ ਵੱਡਾ ਐਲਾਨ ਕਰਾਂਗੇ ਜੀ। ਜਿਹੜੀਆਂ ਇਹ ਦੋਵੇਂ ਸਰਕਾਰਾਂ ਨੇ ਬਿਲਕੁਲ ਜਿਹੜੀਆਂ ਲੋਕਾਂ ਲਈ ਕੰਮ ਨਹੀਂ ਕਰਨੀਆਂ, ਲੋਕਾਂ ਵੱਲੋਂ ਚੁਣੀਆਂ ਗਈਆਂ, ਇਹਨਾਂ ਦੀਆਂ ਚੂਲਾਂ ਹਿੱਲ ਜਾਣਗੀਆਂ ਜੀ। ਤੇ ਸੱਤ ਨੂੰ ਹੀ ਅਸੀਂ ਤੁਹਾਡੇ ਮਾਧਿਅਮ ਥਰੂ ਬੇਨਤੀ ਕਰਨੀ ਚਾਹੁੰਦੇ ਹਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਜਿਹੜੇ ਇੱਥੇ ਆ ਨਹੀਂ ਸਕਦੇ, ਮੋਰਚੇ ਦੇ ਵਿੱਚ ਦੂਰ ਨੇ, ਉਹ ਆਪੋ ਆਪਣੇ ਗੁਰੂ ਘਰਾਂ ਵਿੱਚ, ਜਿੱਦਾਂ ਇਹ ਗੁਰਦੁਆਰਾ ਸਾਹਿਬਾਂ ਦੇ ਪ੍ਰਬੰਧਕ ਆਏ ਨੇ, ਮੁਖੀ ਆਏ ਨੇ, ਪ੍ਰਧਾਨ ਆਏ ਨੇ, ਜਨਰਲ ਸਕੱਤਰ ਆਏ ਨੇ, ਇਸੇ ਤਰ੍ਹਾਂ ਸਾਰਿਆਂ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਹੈ ਕਿ ਉਸ ਦਿਨ ਨੂੰ ਸੱਤ ਜਨਵਰੀ ਨੂੰ ਸ਼ਾਮ ਨੂੰ ਰਹਿਰਾਸ ਤੋਂ ਬਾਅਦ ਗੁਰਦੁਆਰਾ ਸਾਹਿਬ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਕੌਮੀ ਇਨਸਾਫ਼ ਮੋਰਚੇ ਦੀ ਚੜ੍ਹਦੀ ਕਲਾ ਲਈ ਅਰਦਾਸ ਜ਼ਰੂਰ।
ਕਿੰਨੇ ਗੁਰਦੁਆਰਿਆਂ ਦੇ ਜਿਹੜੇ ਨੇ ਅ, ਮੈਂਬਰ ਇੱਥੇ ਪਹੁੰਚ ਰਹੇ ਨੇ ਤੇ ਕਿਹੜੇ ਅ, ਨੇੜੇ ਤੇੜੇ ਦੇ ਹੋਣਗੇ ਜਾਂ ਪਿੰਡਾਂ ਤੋਂ ਵੀ ਨੇ?
ਪਿੰਡਾਂ ਵੀਹ
ਇਹ ਜਿਹੜੇ ਅੱਜ ਆਏ ਨੇ ਜੀ, ਇਹ ਖਰੜ ਗੁਰਦੁਆਰੇ ਦੇ ਲਾਗੇ ਦੇ ਨੇ, ਇਹਨਾਂ ਦੀ ਤਾਲਮੇਲ ਕਮੇਟੀ ਹੈ। ਕੱਲ੍ਹ ਨੂੰ ਮੁਹਾਲੀ ਵਾਲੇ ਆ ਰਹੇ ਨੇ, ਪਰਸੋਂ ਨੂੰ ਚੰਡੀਗੜ੍ਹ ਆ ਰਹੇ ਨੇ।
ਕਿੰਨੇ ਤਾਲਮੇਲੀ ਮੈਂਬਰੀ ਕਮੇਟੀ ਕਿੰਨੀ ਹੈ?
ਹਾਂਜੀ,
ਵੀਹ ਗੁਰਦੁਆਰੇ।
ਵੀਹ।
ਵੀਹ ਵੀਹ ਗੁਰਦੁਆਰੇ ਨੇ ਜੀ।
ਅੱਛਾ, ਇਹ ਜਿਹੜਾ ਹੁਣ ਲਗਾਤਾਰ ਮੋਰਚੇ ਦੇ ਵਿੱਚੋਂ ਇਕੱਠ ਘਟਦਾ ਜਾ ਰਿਹਾ, ਤੁਸੀਂ ਸੱਤ ਜਨਵਰੀ ਦੀ ਗੱਲ ਕਰ ਰਹੇ ਹੋ, ਉਸ ਤੋਂ ਪਹਿਲਾਂ ਕਾਫੀ ਲੋਕ ਇੱਥੋਂ ਜਾ ਚੁੱਕੇ ਨੇ, ਕੀ ਹੁਣ ਉਹ ਵਾਪਸ ਆਉਣਗੇ?
ਵੱਧ ਵੀ ਹੈਗੇ ਨੇ।
ਕੀ ਫੇਰ ਤੋਂ ਮੋਰਚਾ ਇੱਕ ਇੱਕ ਮਿੱਕ ਹੋਵੇਗਾ ਜੀ?
ਸਾਨੂੰ ਸਾਨੂੰ ਪੂਰੀ ਆਸ ਹੈ ਦੁਬਾਰਾ ਆਉਣਗੇ। ਪ੍ਰਸ਼ਾਸਨ ਨੇ, ਸਰਕਾਰ ਨੇ ਜਦੋਂ ਲੰਮਾ ਮੋਰਚਾ ਚੱਲਦਾ ਕਈ ਉਤਰਾਅ ਚੜ੍ਹਾਅ ਆਉਂਦੇ ਨੇ, ਕਈ ਪਰੇਸ਼ਾਨੀਆਂ ਆਉਂਦੀਆਂ ਪ੍ਰਬੰਧਕਾਂ ਨੇ। ਸਭ ਤੋਂ ਵੱਡੀ ਪਰੇਸ਼ਾਨੀ ਆਈ ਸਾਡੇ ਬਾਈ ਦੇ ਕਰੀਬ ਚੈਨਲ ਜਿਹੜੇ ਸਾਡੇ ਪ੍ਰੈਸ ਵਾਲੇ ਵੀਰ ਸੀ ਇੱਥੇ ਜਿਹੜੀ ਲਾਈਵ ਪ੍ਰੋਗਰਾਮ ਦਿਖਾਉਂਦੇ ਸੀ, ਇਹਨਾਂ ਨੇ ਬੰਦ ਕੀਤੇ। ਜੇ ਕੋਈ ਸੰਤ ਮਹਾਤਮਾ ਚੰਗਾ ਜਥਾ ਲੈ ਕੇ ਆਉਂਦਾ, ਉਹਨਾਂ ਨੂੰ ਐਸ ਐਸ ਪੀ ਤੱਕ ਨੇ ਫੋਨ ਕੀਤਾ, ਡਰਾਇਆ, ਤੂੰ ਉੱਥੇ ਜਾਣਾ ਨਹੀਂ, ਤੇਰੀ ਬੇਇੱਜ਼ਤੀ ਹੋਊਗੀ, ਤੇਰੀ ਇਨਸਲਟ ਹੋਊਗੀ, ਤੇਰੀ ਪੱਗ ਲਾਹੁਣਗੇ, ਤੇਰੇ ਨਾਲ ਲੜਾਈ ਹੋਊਗੀ। ਜੇ ਕੋਈ ਕਿਸਾਨ ਜਥੇਬੰਦੀ ਆਉਂਦੀ ਸੀ, ਉਹਦੇ ਮੁਖੀ ਨੂੰ ਵੀ ਡਰਾਉਂਦੇ ਧਮਕਾਉਂਦੇ, ਤੂੰ ਉੱਥੇ ਨਾ ਜਾ, ਤੂੰ ਕਾਮਰੇਡ ਹੈ, ਤੂੰ ਫਲਾਨਾ, ਤੈਨੂੰ ਉੱਥੇ ਲੜਾਈ ਹੋਊਗੀ। ਉਹਨਾਂ ਨੇ ਸਾਰੇ ਹੀ ਆਪਣੇ ਜਿਹੜੇ ਹਰਬੇ ਆ, ਆਪਣੇ ਤਰੀਕੇ ਵਰਤ ਲਏ, ਪਰ ਸੰਗਤ ਦਾ ਉਤਸ਼ਾਹ ਉੱਦਾਂ ਹੀ ਹੈ। ਤੁਸੀਂ ਸੱਤ ਜਨਵਰੀ ਨੂੰ ਦੇਖ ਲੈਣਾ ਸੰਗਤ ਕਿੱਦਾਂ ਹੁੰਮ ਹੁਮਾ ਕੇ ਪਹੁੰਚਦੀ ਆ।
ਮੋਰਚੇ ਦੇ ਵਿੱਚ ਵਖਰੇਵੇਂ ਵੀ ਹੋਏ ਨੇ ਜੀ ਕੁਛ ਲੈ ਕੇ, ਕਿਉਂਕਿ ਜੋ ਤੁਸੀਂ ਵੀ ਸ਼ੁਰੂ ਤੋਂ ਜੁੜੇ ਹੋਏ ਹੋ ਭਾਈ ਸਾਹਿਬ ਹੁਣੀ ਸਾਰੇ ਸ਼ੁਰੂ, ਕੁਛ ਵਖਰੇਵੇਂ ਵੀ ਆਏ ਨੇ ਜੀ।
ਦੇਖੋ, ਇਹ ਵਖਰੇਵੇਂ ਵੀ ਆਉਂਦੇ ਨੇ ਜਦੋਂ ਲੰਮੀ ਲੜਾਈ ਲੜਦੀ, ਕੋਈ ਵੱਡੀ ਗੱਲ ਨਹੀਂ। ਅਸੀਂ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਥੋੜ੍ਹੀ ਬਾਹਲੀ ਜੇ ਹੁੰਦੀ ਆ, ਬੈਠ ਕੇ ਉਹਨੂੰ ਸੁਲਝਾ ਸੁਲਝਾ ਦੇ।
ਠੀਕ ਹੈ ਜੀ।
ਬਾਕੀ ਇੱਕ ਹੋਰ ਅਸੀਂ ਸਮੁੱਚੀ ਸਿੱਖ ਕੌਮ ਨੂੰ, ਖਾਲਸਾ ਪੰਥ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਵੀ ਕਰਨਾ ਚਾਹੁੰਦੇ ਆ ਕਿ ਜਿਹੜੇ ਮੈਂ ਸਿੱਧੇ ਰੂਪ 'ਚ ਕਵਾਂਗਾ, ਜਿਹੜੇ ਇੱਕ ਹਿੰਦੂ ਕੌਮ ਦੇ ਜਿਹੜੇ ਉਹਨਾਂ ਦੇ ਬੰਦੇ ਸੀਗੇ ਜੇਲ੍ਹਾਂ 'ਚ ਬੰਦ ਸੀਗੇ, ਜਿਨ੍ਹਾਂ ਨੂੰ ਭਗਵਾ ਅੱਤਵਾਦੀ ਕਿਹਾ ਜਾਂਦਾ, ਉਹਨਾਂ ਨੇ ਉਹ ਬੰਦੇ ਆਪਣੇ ਲੁਕਵੇਂ ਢੰਗ ਤਰੀਕਿਆਂ ਦੇ ਨਾਲ ਉਹਨੂੰ ਛਡਾ ਲਿਆ। ਭਾਵੇਂ ਉਹ ਸਾਧਵੀ ਪ੍ਰਗਿਆ ਹੋਵੇ ਜਿਨ੍ਹਾਂ ਨੇ ਬੰਬ ਧਮਾਕੇ ਕਰੇ ਨੇ ਮੁਲਕ ਦੇ ਅੰਦਰ, ਅਨੇਕਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ, ਭਾਵੇਂ ਅਸੀਮਾਨੰਦ ਦੀ ਗੱਲ ਕਰ ਲਓ, ਭਾਵੇਂ ਕਰਨਲ ਪ੍ਰੋਹਿਤ ਦੀ ਗੱਲ ਕਰ ਲਓ, ਜਾਂ ਜਿਹੜੇ ਸਿੱਖ ਕਤਲੇਆਮ ਦੇ ਵਿੱਚ ਦੋਸ਼ੀ ਸੀ ਲੋਕ ਉਹਨਾਂ ਦੀ ਗੱਲ ਕਰ ਲਈਏ, ਜਾਂ ਗੁਜਰਾਤ ਕਤਲੇਆਮ ਹੋਇਆ ਉੱਥੇ ਦੀ ਗੱਲ ਕਰ ਲਈਏ, ਉਹਨਾਂ ਨੂੰ ਤੇ ਇੱਥੋਂ ਦੀ ਸਰਕਾਰਾਂ ਨੇ ਆਪਣੇ ਢੰਗ ਤਰੀਕੇ ਦੇ ਨਾਲ ਛੁਡਾ ਲਿਆ। ਪਰ ਜਦੋਂ ਸਾਡੀ ਵਾਰੀ ਆਈ ਹੈ ਉਦੋਂ ਮੁਲਕ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹ ਕਹਿ ਰਹੇ ਨੇ ਕਿ ਪਹਿਲਾਂ ਤੁਸੀਂ ਈ ਮੰਨੋ। ਸੋ ਅੱਜ ਹੁਣ ਇਹ ਬਹੁਤ ਵੱਡੀ ਅਮਿਤ ਸ਼ਾਹ ਵੱਲੋਂ ਸਿੱਖ ਕੌਮ ਨੂੰ ਵੰਗਾਰ ਪਾਈ ਗਈ ਹੈ। ਸੋ ਸਾਡੀ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਜਿਹੜੇ ਜੇਲ੍ਹਾਂ ਦੇ ਵਿੱਚ ਸਾਡੇ ਬੰਦ ਸਿੱਖ ਨੇ, ਉਹਨਾਂ ਨੂੰ ਸਿਰਫ ਇਸ ਕਰਕੇ ਬੰਦ ਕੀਤਾ ਗਿਆ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਨੇ। ਜੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਨਾ ਹੁੰਦੇ, ਉਹਨਾਂ ਨੂੰ ਕਦੋਂ ਦਾ ਰਿਹਾ ਕੀਤਾ ਜਾਂਦਾ। ਸੋ ਖਾਲਸਾ ਜੀ, ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਬੇਨਤੀ ਕਰਦੇ ਹਾਂ ਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੂਵਮੈਂਟ ਹੈ, ਲਹਿਰ ਹੈ, ਇਹਦੇ ਜਿਹੜੇ ਕੰਨ ਨੇ ਇਹ ਬੋਲੇ ਆਪਾਂ ਕਰ ਦਈਏ, ਕੰਨ ਕੰਨਾਂ ਤੱਕ ਇਹਦੇ ਅਮਿਤ ਸ਼ਾਹ ਦੇ ਆਵਾਜ਼ ਪਹੁੰਚਾ ਦਈਏ ਇੰਨੇ ਜ਼ੋਰ ਦੇ ਨਾਲ ਕਿ ਦੇਸ਼ 'ਚ ਕੀ ਵਿਦੇਸ਼ਾਂ 'ਚ ਵੀ ਪਤਾ ਲੱਗੇ ਕਿ ਸਿੱਖਾਂ ਦੇ ਨਾਲ ਇਸ ਮੁਲਕ ਦੇ ਅੰਦਰ ਕਿੰਨਾ ਵੱਡਾ ਵਿਤਕਰਾ ਹੋ ਰਿਹਾ।
ਇੱਕ ਜਿਹੜਾ ਜਿਹੜੀ ਜਿਹੜੀ ਰਿਪੋਰਟ ਜਨਤਕ ਹੋਈ ਆ ਭਾਈ ਗੁਰਦੇਵ ਸਿੰਘ ਕੌਂਕੇ ਦੀ ਲੈ ਕੇ, ਇਕੱਤੀ ਸਾਲ ਬਾਅਦ ਰਿਪੋਰਟ ਜਨਤਕ ਹੋਈ ਆ, ਅਸੀਂ ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਦਵਾ ਸਕੇ।
ਜੀ ਜੀ
ਹਾਲੇ ਤਾਂ ਰਿਪੋਰਟ ਜਨਤਕ ਹੋਈ, ਇਨਸਾਫ ਪਤਾ ਨਹੀਂ ਕਦੋਂ ਮਿਲੂਗਾ। ਤੁਹਾਨੂੰ ਲੱਗਦਾ ਕਿ ਜਿਹੜੇ ਬੰਦੀ ਸਿੱਖ ਨੇ ਇਹਨਾਂ ਨੂੰ ਇਨਸਾਫ ਮਿਲੂਗਾ ਜੀ?
ਦੇਖੋ ਜੀ, ਇਹ ਡਿਪੈਂਡ ਕਰਦਾ ਸਾਡੇ ਸੰਘਰਸ਼ ਦੇ ਉੱਤੇ। ਜਿੰਨਾ ਵੱਡਾ ਅਸੀਂ ਸੰਘਰਸ਼ ਕਰਾਂਗੇ ਉਸੇ ਤਰੀਕੇ ਨਾਲ ਇਨਸਾਫ ਵੀ ਮਿਲੂਗਾ। ਸੋ ਗੱਲ ਇਹ ਹੈ, ਜਥੇਦਾਰ ਕੌਂਕੇ ਦੀ ਗੱਲ ਹੈ, ਉਸ ਤੋਂ ਇਲਾਵਾ ਸਾਡਾ ਅਸੀਂ ਤਾਂ ਕਦੋਂ ਦੇ ਇਸ ਗੱਲ ਨੂੰ ਦੁਹਾਈ ਦੇ ਰਹੇ ਹਾਂ ਇਸ ਗੱਲ ਦੀ ਕਿ ਸਾਡਾ ਲੱਖ ਡੇਢ ਲੱਖ ਨੌਜਵਾਨ ਮੁੰਡਾ ਉਹ ਇਹਨਾਂ ਨੇ ਗੋਲੀਆਂ ਮਾਰ-ਮਾਰ ਕੇ ਮੁਕਾਤੇ ਆ, ਘਰਾਂ 'ਚ ਚੁੱਕ ਚੁੱਕ ਕੇ ਮਾਰਤੇ ਆ। ਉਹ ਅੱਜ ਵੀ ਮਾਵਾਂ ਉਡੀਕਦੀਆਂ ਨੇ ਕਿ ਸਾਡੇ ਪੁੱਤ ਸ਼ਾਇਦ ਕਿਤੇ ਵਿਦੇਸ਼ਾਂ 'ਚ ਨਾ ਹੋਣ, ਕਿਤੇ ਭਗੌੜੇ ਨਾ ਹੋਣ, ਉਹ ਮੁੜ ਆਉਣ। ਸੋ ਇਹ ਤਾਂ ਸਰਕਾਰ ਨੇ ਜ਼ੁਲਮ ਕੀਤਾ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਸਿੱਖ ਕਤਲੇਆਮ, ਝੂਠੇ ਪੁਲਿਸ ਮੁਕਾਬਲੇ ਕਰਨ ਵਾਲੇ ਜਿਹੜੇ ਅਫਸਰ ਸੀ, ਉਹ ਸਾਰਿਆਂ ਨੂੰ ਤਰੱਕੀਆਂ ਦਿੱਤੀਆਂ ਨੇ। ਸੋ ਇਨਸਾਫ ਕਿੱਥੋਂ ਮਿਲ ਜੂਗਾ?
ਤੁਸੀਂ ਤੁਸੀਂ ਅੱਜ ਤੱਕ ਜਿੰਨੇ ਵੀ ਅਹ, ਜਿਹੜੇ ਭਾਜਪਾ ਦੇ ਵਿੱਚ ਨੇ ਤੇ ਸਿੱਖ ਪਰਿਵਾਰਾਂ ਚੋਂ ਨੇ, ਸਿਰ ਤੇ ਦਸਤਾਰ ਆ, ਉਹਨਾਂ ਉਹਨਾਂ ਦੇ ਨਾਲ ਗੱਲ ਕੀਤੀ, ਲੀਡਰਾਂ ਦੇ ਨਾਲ, ਜਿਹੜੇ ਉਹਨਾਂ ਦੇ ਨਾਲ ਹੱਥ ਹੀ ਇਸ ਕਰਕੇ ਮਿਲਾ ਰਹੇ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ, ਉਹਨਾਂ ਨਾਲ ਗੱਲ ਹੋਈ ਹੈ ਅੱਜ ਤੱਕ?
ਦੇਖੋ ਜੀ, ਅਸੀਂ ਤਾਂ ਮੋਰਚੇ ਵੱਲੋਂ ਸਾਡੇ ਜਿਹੜੇ ਕਨਵੀਨਰ ਸਾਹਿਬ ਨੇ ਭਾਈ ਪਾਲ ਸਿੰਘ ਜੀ ਫਰਾਂਸ, ਇਹਨਾਂ ਨੇ ਮੈਂ ਸਮਝਦਾ ਸ਼ਾਇਦ ਹੀ ਪੰਜਾਬ ਦੇ ਅੰਦਰ ਕੋਈ ਪਾਰਟੀ ਦਾ, ਕੋਈ ਧਾਰਮਿਕ ਬੰਦਾ, ਕੋਈ ਸੰਤ ਸਮਾਜ ਦਾ ਬੰਦਾ ਇਸ ਗੱਲ ਨੂੰ ਮੁੱਖ ਰੱਖਦੇ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋ ਜੇ, ਕੋਈ ਉਹ ਬੰਦਾ ਰਿਹਾ ਹੋਊਗਾ ਜਿਹਨੂੰ ਅਪੀਲ ਨਹੀਂ ਕੀਤੀ। ਸੋ ਜਿਹੜੇ ਭਾਜਪਾ 'ਚ ਗਏ ਨੇ ਜਾਂ ਹੋਰ ਪਾਰਟੀਆਂ 'ਚ ਗਏ ਨੇ, ਉਹ ਆਪਣੇ ਜਿਹੜੇ ਸਵਾਰਥਾਂ ਨੂੰ ਮੁੱਖ ਰੱਖ ਕੇ ਗਏ ਨੇ, ਉਹ ਇਸ ਕਰਕੇ ਨਹੀਂ ਗਏ ਅਸੀਂ ਸਿੱਖਾਂ ਦੇ ਮਸਲੇ ਹੱਲ ਕਰਾਉਣੇ ਨੇ। ਸੋ ਜਿਹੜੇ ਮਸਲੇ ਹੱਲ ਹੋਣੇ ਨੇ ਕੌਮ ਦੇ, ਇਹ ਸੰਘਰਸ਼ ਰਾਹੀਂ ਹੋਣੇ ਨੇ, ਕਿਸੇ ਪਾਰਟੀ ਨੇ ਨਹੀਂ ਕਰਨੇ ਹੈਗੇ।
ਠੀਕ ਹੈ ਜੀ, ਧੰਨਵਾਦ।
ਠੀਕ ਹੈ।